ਮੇਰਾ ਨਾਮ ਬਸੀਰ ਖਾਨ ਹੈ ਜੀ। ਆ ਪੀਰ ਦੇ ਰਹਿੰਦੇ ਜੀ ਅਸੀਂ। ਸਾਨੂੰ ਬੜੀ ਦੇਰ ਹੋ ਗਈ ਇੱਥੇ ਰਹਿੰਦਿਆਂ ਨੂੰ ਜੀ। ਆਹ ਕੂੜਾ ਡੈਂਪ ਬੜਾ ਗਲਤ ਬਣਾਇਆ ਜੀ ਇੱਥੇ। ਸਾਨੂੰ ਬਿਮਾਰੀਆਂ ਦਾ ਖਤਰਾ ਜੀ, ਮੱਖੀ ਬੜੀ ਹੋ ਗਈ ਇੱਥੇ। ਨਾਲ ਨਾਲ ਰਿਹਾਇਸ਼ ਬਹੁਤ ਹੈ ਜੀ ਅਤੇ ਆਹ ਕਬਰਸਤਾਨ ਹੈ ਜੀ। ਸਾਨੂੰ ਜੇ ਇੱਥੇ ਮੁਰਦਾ ਉਹ ਕਰਨ ਵਾਸਤੇ ਉਹ ਕਬਰ ਪੱਟਣੀ ਪੈ ਜੇ, ਸਾਨੂੰ 8 ਤੋਂ 10 ਘੰਟੇ ਲੱਗਦੇ ਆ ਜੀ। ਇੱਥੇ ਖੜ੍ਹਿਆ 1 ਮਿੰਟ ਨਹੀਂ ਜਾਂਦਾ ਜੀ।
ਨਹੀਂ, ਉਰੇ ਮੁਰਦਾ ਘਰ ਹੀ ਹੈ ਕਿ ਤੁਹਾਡਾ ਸ਼ਮਸ਼ਾਨ ਘਾਟ ਵਗੈਰਾ ਵੀ ਹੈ ਜੀ?
ਸ਼ਮਸ਼ਾਨ ਘਾਟ ਵੀ ਨੇੜੇ ਹੈ ਜੀ ਤੇ ਨਾਲ ਮਾੜੀ ਹੈ ਜੀ, ਨਾਲ ਦਰਗਾਹ ਪੀਰ ਦੀ ਜੀ।
ਤੁਹਾਨੂੰ ਕਿਸੇ ਨੇ ਪੁੱਛਿਆ ਨਹੀਂ ਉਰੇ ਬਣਾਉਣ ਲੱਗੇ ਵੀ ਸਰਕਾਰ
ਨਾ, ਸਾਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ ਜੀ ਕੋਈ।
ਠੀਕ ਹੈ, ਬਸ ਇਕੱਠੇ ਹੋਏ ਆ, ਕੀ ਪ੍ਰੋਬਲਮ ਹੈ ਜੀ?
ਸਾਨੂੰ ਆਹ ਜਿਹੜਾ ਜੀ ਉਰੇ ਕੂੜਾ ਗੰਦ ਸਿੱਟਿਆ ਜਾਂਦਾ ਹੈ, ਇਹਦੀ ਬਹੁਤ ਜ਼ਿਆਦਾ ਦਿੱਕਤ ਹੈ। ਸਾਡੇ ਉਰੇ ਸਾਰੇ ਬੰਦੇ ਬਾਹਰ ਵਗ ਜਾਂਦੇ ਨੇ, ਤੀਵੀਆਂ ਨੂੰ ਬਹੁਤ ਔਖਾ ਜੀ। ਬਾਹਰ ਸਾਰਾ ਦਿਨ ਅਸੀਂ ਫਿਰਦੇ ਹਾਂ, ਸਾਡਾ ਡੰਗਰ ਪਸ਼ੂ ਵੀ ਹੈ, ਅਸੀਂ ਕੰਮਕਾਰ ਸਾਰਾ ਉਰੀ ਕਰਦੇ ਹਾਂ। ਬੱਚੇ ਵੀ ਬਿਮਾਰ ਹੁੰਦੇ ਨੇ ਸਾਡੇ, ਮੱਖੀ ਤੋਂ ਮੱਛਰ ਤੋਂ ਬਹੁਤ ਤੰਗ ਆ ਅਸੀਂ ਜੀ। ਸਮੈਲ ਬਹੁਤ ਗੰਦੀ ਜਾਂਦੀ ਹੈ ਉਰੋਂ। ਨੌ ਗਜਾ ਪੀਰ ਹੈ ਜੀ ਲਵੇ, ਅਸੀਂ ਸੇਵਾ ਕਰਦੇ ਹਾਂ। ਹੋਰ ਨਾਲ ਅਸੀਂ ਰਿਹਾਇਸ਼ ਵੀ ਹੈ ਸਾਡੀ ਜੀ।
ਨਾਲ ਰਿਹਾਇਸ਼ੀ
ਸਾਡੀ ਕੋਈ ਸੁਣਵਾਈ ਨਹੀਂ ਕਰਦਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ ਜੀ?
ਸਾਡੀ ਤਾਂ ਇਹੀ ਮੰਗ ਹੈ ਜੀ, ਇਹ ਬੰਦ ਹੋਣਾ ਚਾਹੀਦਾ ਹੈ ਜਾਂ ਹਾਂ ਰਿਹਾਇਸ਼ ਤੋਂ ਦੂਰ ਲੈ ਕੇ ਜਾਣਾ ਚਾਹੀਦਾ ਹੈ ਜੀ। ਸਾਡੀ ਕੋਈ ਸੁਣਾਈ ਨਹੀਂ ਕਰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸੁਖਪਾਲ ਸਿੰਘ ਮੈਂਬਰਪੁਰ, ਬਲਾਕ ਪ੍ਰੈਸ ਸਕੱਤਰ, ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜਿੱਦਾਂ ਇਹ ਡੰਪ ਬਣਿਆ, ਇਹ ਇੱਕ ਤਾਂ ਪਹਿਲਾਂ ਦੋ ਇੱਥੇ ਧਾਰਮਿਕ ਸਥਾਨ ਹਨ, ਇੱਕ ਪੀਰ ਬਾਬਾ, ਇੱਕ ਨਾ ਪਿੱਛੇ ਨੌ ਗਜਾ ਆਪਣਾ ਤੇ ਨਾਲ ਹੀ ਮਾੜੀ ਆ। ਫਿਰ ਇੱਥੇ ਸਾਰੀ ਕਲੋਨੀ ਰਿਹਾਇਸ਼ ਨੇੜੇ ਆ ਤੇ ਇੱਥੇ ਬਸ ਬਹੁਤ ਹੀ ਜ਼ਿਆਦਾ ਵਸੋਂ ਆ। ਇਹਦੇ ਆਉਣ ਵਾਲੇ ਸਮੇਂ ਸਾਰੀ ਇੱਥੇ ਕਲੋਨੀ ਬਣ ਜਾਣੀ ਆ। ਇਹਦਾ ਆਉਣ ਵਾਲੇ ਸਮੇਂ ਬਹੁਤ ਜ਼ਿਆਦਾ ਨੁਕਸਾਨ ਆ। ਇਹਦੀ ਗੰਦਗੀ ਕਰਕੇ ਬਿਮਾਰੀਆਂ ਫੈਲਣਗੀਆਂ, ਬੱਚਿਆਂ ਨੂੰ ਖਤਰਾ ਇੱਥੇ। ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਦਾ ਵੱਧ ਤੋਂ ਵੱਧ ਧਿਆਨ ਕਰਕੇ ਕਿਸੇ ਹੋਰ ਜਗ੍ਹਾ ਤੇ, ਜਿੱਥੇ ਬਹੁਤ ਦੂਰ ਸ਼ਹਿਰ ਤੋਂ ਅਲੱਗ ਜਗ੍ਹਾ ਬਣਾਇਆ ਜਾਵੇ। ਇਹਦਾ ਕੱਲ੍ਹ ਨੂੰ ਕਿਸੇ ਬਿਮਾਰੀ ਦਾ ਫੈਲਦੀ ਆ ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਅਸੀਂ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਹ ਜਿਹੜਾ ਡੰਪ ਬਣਿਆ, ਇਹਨੂੰ ਇੱਥੋਂ ਤਬਦੀਲ ਕੀਤਾ ਜਾਵੇ। ਇਹੀ ਸਾਡੇ ਹਲਕੇ ਦੀ ਮੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਸ ਕਰਕੇ ਸਟ੍ਰਾਈਕ ਕਰ ਰਹੇ ਹਾਂ ਕਿ ਇਹ ਜੋ ਗੰਦ ਪਾਇਆ ਜਾਂਦਾ, ਇਹ ਇੱਕ ਹੈਲਥ ਦੇ ਵਿਰੁੱਧ ਹੈ, ਜਿਸ ਨਾਲ ਸਾਰਿਆਂ ਨੂੰ ਨੁਕਸਾਨ ਪਹੁੰਚਦਾ ਹੈ। ਇਸ ਲਈ ਸਾਰੀ ਬੀਬੀਆਂ ਤੇ ਅਸੀਂ ਸਾਰੇ ਰਿਹਾਇਸ਼ੀ ਆਦਮੀ ਇਕੱਠੇ ਹੋਏ ਹਾਂ ਤਾਂ ਕਿ ਇਸ ਨੂੰ ਦੂਰ ਕੀਤਾ ਜਾਵੇ ਔਰ ਕਿਸੇ ਪ੍ਰਕਾਰ ਦਾ ਜਾਨੀ ਨੁਕਸਾਨ ਜਾਂ ਸਿਹਤ ਦਾ ਨੁਕਸਾਨ ਨਾ ਹੋਵੇ।
ਸਰਕਾਰ ਤੋਂ ਕੀ ਮੰਗ ਹੈ ਤੁਹਾਡੀ ਜੀ?
ਸਰਕਾਰ ਤੋਂ ਹੈ ਕਿ ਇਸ ਨੂੰ ਦੂਰ ਦੀ ਲਿਜਾਇਆ ਜਾਵੇ ਤਾਂ ਕਿ ਰਿਹਾਇਸ਼ੀ ਬੰਦੇ ਦਾ ਬਚਾਓ ਹੋ ਸਕੇ। ਬਾਲ ਬੱਚੇ ਵੀ ਸਭ ਦੇ ਇੱਕ ਦੂਜੇ ਦੇ ਮਿਲਣਸਾਰ ਹੈਗੇ ਨੇ, ਇਸ ਲਈ ਅਸੀਂ ਚਾਹੀਏ ਕਿ ਇਸ ਨੂੰ ਦੂਰ ਹੀ ਕੀਤਾ ਜਾਵੇ।
ਅੱਜ ਤੁਸੀਂ ਇਕੱਠੇ ਹੋਏ ਆ ਸਰ ਉਰੇ, ਕੀ ਪ੍ਰੋਬਲਮ ਹੈ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਗੁਰਪਿੰਦਰ ਸਿੰਘ ਸੰਧੂ, ਮੈਂ ਵਾਸੀ ਹਾਂ ਹੀਰਾ ਕਲੋਨੀ ਬਹਾਦਰਗੜ੍ਹ ਦਾ। ਅਸੀਂ ਇੱਥੇ ਇਕੱਠੇ ਇਸ ਮੁੱਦੇ ਲਈ ਹੋਏ ਹਾਂ। ਇੱਥੇ ਕੂੜਾ ਡੰਪ ਬਣਾਇਆ ਗਿਆ ਹੈ, ਜੋ ਕਿ ਬਿਲਕੁਲ ਹੀ ਨਜ਼ਦੀਕ ਹੈ ਪੀਰ ਦੀ ਦਰਗਾਹ ਤੇ, ਤੇ ਨਾਲ ਹੀ ਮੇਰੇ ਵੀਰ ਦਾ ਇੱਥੇ ਸਭ ਦਾ ਸਾਂਝਾ ਕਬਰਿਸਤਾਨ ਹੈ। ਤੁਸੀਂ ਕੂੜਾਦਾਨ ਦਾ ਹਾਲ ਦੇਖ ਸਕਦੇ ਹੋ। ਇੱਥੇ ਹੋਦੀਆਂ ਬਣਾਈਆਂ ਗਈਆਂ ਸੀ, ਜੋ ਕਿ ਹੋਦੀਆਂ ਭਰ ਕੇ ਓਵਰ ਹੋ ਚੁੱਕੀਆਂ ਨੇ। ਇਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਇੱਥੇ ਪ੍ਰੋਸੈਸਿੰਗ ਯੂਨਿਟ ਲੱਗੇਗੀ, ਸਾਰਾ ਕੁਝ ਹੋਏਗਾ, ਇੱਥੇ ਸਮੈਲ ਨਹੀਂ ਆਏਗੀ, ਕੋਈ ਮੱਖੀ ਨਹੀਂ ਆਏਗੀ। ਇਹਦਾ ਹਾਲ ਤੁਸੀਂ ਆਪ ਦੇਖ ਸਕਦੇ ਹੋ। ਨਾਲ ਇਹਨਾਂ ਦਾ ਰਿਹਾਇਸ਼ੀ ਏਰੀਆ। ਲੀਗਲ ਤੌਰ ਤੇ ਆਪਾਂ ਜਾਣਦੇ ਹਾਂ, ਕੋਈ ਵੀ ਕੂੜਾ ਡੰਪ ਜਦੋਂ ਬਣਦਾ ਹੈ, ਨਾ ਤਾਂ ਉਹ ਰਿਹਾਇਸ਼ੀ ਏਰੀਆ ਦੇ ਨੇੜੇ ਬਣ ਸਕਦਾ ਹੈ ਤੇ ਨਾ ਹੀ ਕਿਸੇ ਧਾਰਮਿਕ ਸਥਾਨ ਦੇ ਨੇੜੇ ਬਣ ਸਕਦਾ ਹੈ। ਇੱਥੇ ਨਾਲ ਹੀ ਸ਼ਮਸ਼ਾਨ ਘਾਟ ਹੈ, ਨਾਲ ਹੀ ਕਬਰਿਸਤਾਨ ਹੈ, ਨੌ ਗਜਾ ਪੀਰ ਦੀ ਦਰਗਾਹ ਹੈ, ਨਾਲ ਹੀ ਮਾੜੀ ਦੀ ਜਗ੍ਹਾ ਹੈ। ਹੁਣ ਤੁਸੀਂ ਅੱਗੇ ਆਪ ਸਮਝਦਾਰ ਹੋ, ਕੋਈ ਰਿਹਾਇਸ਼ ਇੱਥੇ ਕਿਵੇਂ ਕੋਈ ਬੰਦਾ ਰਹਿ ਸਕਦਾ ਹੈ, ਜੇ ਕੂੜਾ ਡੰਪ ਦਾ ਇਹ ਹਾਲ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਪ੍ਰਸ਼ਾਸਨ ਤੋਂ ਸਾਡੀ ਇਹ ਮੰਗ ਹੈ ਕਿ ਇਹਨੂੰ ਬੰਦ ਕੀਤਾ ਜਾਏ, ਇਹਨੂੰ ਥੋੜਾ ਰਿਹਾਇਸ਼ੀ ਤੇ ਧਾਰਮਿਕ ਸਥਾਨ ਤੋਂ ਦੂਰ ਲੈ ਕੇ ਜਾਇਆ ਜਾਏ।
ਜੇ ਨਹੀਂ ਇਹ ਹੁੰਦਾ ਤਾਂ ਉਸ ਤੋਂ ਬਾਅਦ ਕੀ ਕਦਮ ਹੋਏਗਾ ਤੁਹਾਡਾ?
ਅਗਲਾ ਕਦਮ ਸਾਡਾ ਸਾਰੇ ਨਗਰ ਵਾਸੀਆਂ ਦਾ ਇਕੱਠੇ ਹੋ ਕੇ ਇੱਥੇ ਧਰਨਾ ਲਾਉਣਾ ਹੈ। ਇੱਥੇ ਜਿਹੜੀਆਂ ਕੂੜੇ ਦੀਆਂ ਰੇਹੜੀਆਂ ਆ ਰਹੀਆਂ, ਉਹਨਾਂ ਨੂੰ ਰੋਕਣ ਦਾ।